ਖਾਲਸਾ ਪੰਥ ਦੀ ਸਭ ਤੋਂ ਮਹਿੰਗੀ ਜ਼ਮੀਨ
ਬੰਦ ਕਰਨਾ।
ਤੇ ਖਾਲਸਾ ਪੰਥ ਦੀ ਸਭ ਤੋਂ ਵੱਡੀ ਸ਼ਹਾਦਤ ਇਸ ਸਥਾਨ ਦੀ, ਜਿਹੜੀ ਦੁਨੀਆ ਦੇ ਵਿੱਚ ਕੋਈ ਲਾਸਾਨੀ ਨਹੀਂ ਮਿਲਦੀ। ਇਹਦੇ ਵਿੱਚ ਉਚੇਚੇ ਤੌਰ ਦੇ ਉੱਤੇ ਸਾਡੇ ਜਨਰਲ ਸਕੱਤਰ ਸਾਹਿਬ, ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ ਤੇ ਦੂਸਰੇ ਮੈਂਬਰ ਸਾਹਿਬਾਨ ਪਹੁੰਚੇ ਆ ਤੇ ਉਚੇਚੇ ਤੌਰ ਤੇ ਐਡਮਿਨਿਸਟ੍ਰੇਸ਼ਨ ਦੇ ਨਾਲ ਇਹ ਇੱਕ ਮੀਟਿੰਗ, ਕਿਉਂਕਿ ਹਰ ਮੇਲਾ ਜੋੜ ਮੇਲੇ ਤੋਂ ਪਹਿਲਾਂ ਕੀਤੀ ਜਾਂਦੀ ਆ, ਉਹਦੇ ਵਿੱਚ ਕੁਛ ਅਹਿਮ ਸਾਡੇ ਜਿਹੜੇ ਮਸਲੇ ਆ ਉਹ ਵਿਚਾਰ ਵੀ ਉਹਨਾਂ ਦੀ ਕੀਤੀ ਜਾਂਦੀ ਆ। ਉਹਨਾਂ ਵਿਚਾਰ ਵਾਲੇ ਮਸਲਿਆਂ ਦੇ ਵਿੱਚ ਕਿਉਂਕਿ ਸ਼ਹੀਦੀ ਸਭਾਵਾਂ ਸ਼ੁਰੂ ਹੋ ਚੁੱਕੀਆਂ, ਉੱਥੋਂ ਭਾਵੇਂ 6 ਜਾਂ 7 ਦੀ ਪੋਹ ਨੂੰ 20 21 ਦੀ ਰਾਤ ਨੂੰ ਸਾਹਿਬਾਂ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤੇ ਉਹ ਉੱਥੋਂ ਸਭਾ ਵੱਖਰੀ ਸ਼ੁਰੂ ਹੋਣੀ ਆ, ਪਰ ਫਿਰ ਵੀ ਪਰਿਵਾਰ ਵਿਛੋੜੇ ਤੋਂ ਤੇ ਅੱਜ ਭੱਠਾ ਸਾਹਿਬ ਤੋਂ ਉਹ ਸਭਾਵਾਂ ਜਿਹੜੀਆਂ ਉਹ ਨਿਰੰਤਰ ਜਾਰੀ ਆ। ਤੇ ਅੱਜ ਦੇ ਇਹਨਾਂ ਪ੍ਰਬੰਧਾਂ ਦੇ ਵਿੱਚ 25, 26 ਤੇ 27 ਨੂੰ ਵੱਡਾ ਜੋੜ ਮੇਲਾ, ਉਹਦੇ ਵਿੱਚ ਸਾਡੇ ਲਗਭਗ ਐਡਮਿਨਿਸਟ੍ਰੇਸ਼ਨ ਨੇ ਤੇ ਅਸੀਂ ਆਪਣੇ ਤੌਰ ਤੇ ਵੀ 17 ਜਿਹੜੀਆਂ ਉਹ ਵੱਖ-ਵੱਖ ਰੋਡਾਂ ਦੇ ਉੱਤੇ ਉਹ ਪਾਰਕਿੰਗ ਤੈਅ ਕੀਤੀ ਗਈ ਆ, ਤਾਂ ਕਿ ਆਉਣ ਵਾਲੇ ਜਿਹੜੇ ਉੱਧਰੋਂ ਵੀਰ ਤੇ ਸੰਗਤ ਉਹ ਆਪਣਾ ਉੱਥੇ ਟਰੈਕਟਰ ਟਰਾਲੀ ਜਾਂ ਟਰੱਕ ਕੋ ਖੜ੍ਹਾ ਕਰਕੇ ਬੜੇ ਆਰਾਮ ਦੇ ਨਾਲ ਇੱਥੇ ਆ ਸਕਣ। ਦੂਜਾ, ਇੱਥੋਂ ਪ੍ਰਬੰਧ ਨਾਲ ਸੰਬੰਧਿਤ 360 ਲੰਗਰ ਜਿਹੜੇ ਉਹ ਮੈਨੇਜਰ ਸਾਹਿਬ ਦੇ ਨਾਲ ਰਾਬਤਾ ਕਰਕੇ ਉਹ ਵੱਖ-ਵੱਖ ਲੰਗਰਾਂ ਦੀਆਂ ਜਿੱਥੇ ਜਿੱਥੇ ਸਥਾਨ ਦੇਣੇ ਆ ਉਹ ਉਹਨਾਂ ਨੂੰ ਵੀ ਇਜਾਜ਼ਤ ਦਿੱਤੀ ਜਾ ਚੁੱਕੀ ਆ। ਉਹਨਾਂ ਦੇ ਨਾਲ 50 ਕੁ ਦੇ ਲਗਭਗ ਸਾਡੀਆਂ ਸੇਵਾ ਸੁਸਾਇਟੀਆਂ, ਕਿਉਂਕਿ ਲੰਗਰਾਂ ਦੇ ਵਿੱਚ ਵੀ ਅਤੇ ਆਦਿਕ ਦੂਸਰੇ ਪ੍ਰਬੰਧਾਂ ਲਈ ਵੀ ਭਾਵੇਂ ਸਾਡੇ ਆਪ ਦੇ ਵੀ ਮੁਲਾਜ਼ਮ ਆ, ਉਹ ਜਿਹੜੇ ਆ ਉਹ ਵੀ 50 ਕੁ ਸੁਸਾਇਟੀਆਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਸੇਵਾ ਦਿੱਤੀ ਗਈ ਆ। ਦੂਜੀ ਜਿਹੜੀ ਸਭ ਤੋਂ ਵੱਡੀ, ਕਿਉਂਕਿ ਵਾਸ਼ਰੂਮਾਂ ਦੀ ਬੜੀ ਸਮੱਸਿਆ ਆਉਂਦੀ ਆ, ਤੇ ਇਹਦੇ ਵਿੱਚ ਪ੍ਰਸ਼ਾਸਨ ਨੇ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਥਾਨ ਨੇ ਵੀ ਲਗਭਗ 23 ਦੇ ਲਗਭਗ ਬਲੋਕ ਬਣਾਏ ਆ। ਇੱਕ ਬਲੋਕ 'ਚ 5 ਤਕਰੀਬਨ ਵਾਸ਼ਰੂਮ ਆ ਜਾਂਦੇ ਆ। ਸੋ ਇਹਦਾ ਵੀ ਯੋਗ ਪ੍ਰਬੰਧ, ਕਿਉਂਕਿ ਬੜੀ ਵੱਡੀ ਸੰਗਤ ਆਉਂਦੀ ਆ ਤੇ ਇਹ ਸਮੱਸਿਆ ਆਮ ਲੋਕਾਂ ਨੂੰ ਬਹੁਤ ਵੱਡੀ ਆਉਂਦੀ, ਉਹ ਵੀ ਪ੍ਰਬੰਧ ਕੀਤਾ ਗਿਆ। ਇੱਕ ਪ੍ਰਸ਼ਾਸਨ ਦਾ ਧੰਨਵਾਦ ਕਰਦੇ, ਇਹਨਾਂ ਨੇ 50 ਈ ਰਿਕਸ਼ਾ ਪਲੱਸ 25 ਬੱਸਾਂ ਜਿਹੜੀਆਂ ਉਹ ਵੱਖ-ਵੱਖ ਜਿੱਥੇ ਆਪਾਂ ਪਾਰਕਿੰਗ ਹੁੰਦੀ ਉੱਥੋਂ ਕੋਈ ਬਜ਼ੁਰਗ ਹੁੰਦਾ, ਕੋਈ ਬੱਚਾ ਹੁੰਦਾ, ਕੋਈ ਮਾਈ ਹੁੰਦੀ ਆ, ਕੋਈ ਢਿੱਲਾ ਹੁੰਦਾ, ਉਹ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ, ਇਹਨੇ 50 ਈ ਰਿਕਸ਼ਾ ਤੇ 25 ਬੱਸਾਂ ਜਿਹੜੀਆਂ ਆ, ਛੋਟੀਆਂ ਬੱਸਾਂ ਜਿਹੜੀਆਂ ਉਹ ਸਾਨੂੰ ਆਉਣ ਦਾ ਇਹਨੇ ਪ੍ਰਬੰਧ ਕਰਨ ਦਾ ਭਰੋਸਾ ਦਿੱਤਾ।
ਇਹਨਾਂ ਦੇ ਨਾਲ ਬਾਕੀ ਜਿਹੜੇ ਕੁਦਰਤੀ ਤੌਰ 'ਤੇ ਗਠੜੀ ਘਰ ਜਾਂ ਹੋਰ, ਉਹ ਸਾਡੇ ਆਪਣੇ ਪ੍ਰਬੰਧ ਦੇ ਹੁੰਦੇ ਆ, ਉਹ ਅਸੀਂ ਸਾਰੇ ਤਕਰੀਬਨ ਕਰ ਲਏ ਆ। ਅਤੇ ਦੂਸਰੀ ਅਸੀਂ ਉਚੇਚੇ ਤੌਰ 'ਤੇ ਇੱਕ ਇਹਨਾਂ ਨੂੰ ਬੇਨਤੀ ਕੀਤੀ ਆ, ਕਿਉਂਕਿ ਚੰਗੀਆਂ ਜਥੇਬੰਦੀਆਂ ਅਤੇ ਸਾਡੇ ਪੰਥ ਦੇ ਆਗੂ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ, ਉਹਨਾਂ ਸਾਰਿਆਂ ਨੇ ਆਉਣਾ ਹੁੰਦਾ। ਉਹ ਅਸੀਂ ਇਹਨਾਂ ਨਾਲ ਬੈਠ ਕੇ ਕੁਛ ਤੈਅ ਕਰ ਲਿਆ ਵੀ ਜਿੰਨੇ ਤਾਂ ਸਾਡੇ ਮੁਲਾਜ਼ਮ ਆ, ਚਾਹੇ ਉਹ ਐਜੂਕੇਸ਼ਨ ਨਾਲ ਸੰਬੰਧਿਤ ਆ ਅਤੇ ਚਾਹੇ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਆ, ਉਹਨਾਂ ਦੀ ਇਹਨਾਂ ਨੇ ਕਹਿ ਤਾ ਵੀ I card ਦੇ ਉੱਤੇ ਛੋਟ ਹੋਊਗੀ। ਸੋ ਇੱਕ ਇਹ ਸਾਨੂੰ ਬੜੀ ਵੱਡੀ ਸਮੱਸਿਆ ਸੀ ਜਿਹੜੀ ਹਰ ਸਾਲ ਹੀ ਆਉਂਦੀ ਆ। ਪਲੱਸ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਜਿਨ੍ਹਾਂ ਦੇ ਕੋਲ ਲਗਭਗ I card ਆਪਣੇ ਬਣੇ ਹੋ ਆ, ਉਹ I card ਜਿਹੜੇ ਆ ਉਹ ਦਿਖਾਲ ਕੇ ਉਹ ਵੀ ਆ ਸਕਦੇ ਆ। ਸੋ ਇਹਨਾਂ ਤੋਂ ਇਲਾਵਾ ਅਸੀਂ ਇੱਕ ਵੱਡਾ ਯਤਨ ਕੀਤਾ, ਕਿਉਂਕਿ ਲੋਕਾਂ ਦੀਆਂ ਵੱਡੀਆਂ ਸਮੱਸਿਆ ਆਉਂਦੀਆਂ, ਕਿਸੇ ਦਾ ਮੋਬਾਈਲ ਕੱਢ ਲਿਆ, ਕਿਸੇ ਦਾ ਆਪਣੇ ਕੋਈ ਬਟੂਆ ਕੱਢ ਲਿਆ। ਇਹ ਆਮ ਲੋਕਾਂ ਦੇ ਵਿੱਚ ਬਹੁਤ ਵੱਡੀ ਹੁਣ ਸਮੱਸਿਆ ਆ ਗਈ। ਗੁਰੂ ਘਰ ਲੋਕ ਤਾਂ ਨਮਸਕਾਰ ਕਰਨ ਆਉਂਦੇ ਆ, ਉਹਦੇ ਲਈ ਸਾਡੇ ਵੱਲੋਂ ਸ਼੍ਰੋਮਣੀ ਕਮੇਟੀ ਵੱਲੋਂ ਲਗਭਗ 200 ਦੇ ਲਗਭਗ CCTV ਕੈਮਰੇ ਐਡਮਿਨਿਸਟ੍ਰੇਸ਼ਨ ਤੋਂ ਇਲਾਵਾ, ਐਡਮਿਨਿਸਟ੍ਰੇਸ਼ਨ ਆਪਣੇ ਵੱਖਰੇ ਲਾਊਗੀ, ਉਹ 200 ਕੈਮਰਿਆਂ ਦਾ ਜਿਹੜਾ ਆ ਉਹ ਪ੍ਰਬੰਧ ਕੀਤਾ ਗਿਆ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਜੋੜ ਮੇਲਾ ਐਤਕੀ ਕਿਉਂਕਿ ਲੰਮੇ ਸਮੇਂ ਤੋਂ ਬਾਅਦ ਪੁਰਜੋਰ ਢੰਗ ਦੇ ਨਾਲ ਲੋਕਾਂ ਨੂੰ ਇੱਥੇ ਨਮਸਕਾਰ ਕਰਨ ਦਾ ਐਤਕੀ ਸਮਾਂ ਮਿਲਿਆ, ਅਤੇ ਮੈਨੂੰ ਆਸ ਆ ਕਿ ਲੋਕ ਤਹੱਲਮ 'ਚ ਰਹਿ ਕੇ ਇੱਕ ਜਿਹੜੀ ਵੱਡੀ ਸਾਡੀ ਹਰ ਵਾਰੀ ਅਸੀਂ ਇਹਨਾਂ ਨੂੰ ਕਰਦੇ ਹਾਂ, ਇੱਕ ਤਾਂ ਇਹਨਾਂ ਨੇ ਤੈਅ ਕਰ ਲਿਆ ਵੀ ਜਿਹੜੇ ਹਦੂਦ ਦੇ 3-4 ਕਿਲੋਮੀਟਰ ਦੇ ਅੰਦਰ ਅਸੀਂ ਕੋਈ ਠੇਕਾ ਨਹੀਂ ਖੋਲ੍ਹਾਂਗੇ, ਅਤੇ 27 ਤਰੀਕ ਨੂੰ ਇਹਨਾਂ ਨੇ ਇੰਸ਼ੋਰੈਂਸ ਦਿੱਤੀ ਆ ਵੀ ਇੱਕ ਦਿਨ ਅਸੀਂ ਜਿਹੜੇ ਸ਼ਰਾਬ ਦੇ ਠੇਕੇ ਸਮੁੱਚੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਉਹ ਬੰਦ ਰੱਖਾਂਗੇ। ਸੋ ਬੜੇ ਵਧੀਆ ਮਾਹੌਲ ਦੇ ਵਿੱਚ ਪੱਤਰਕਾਰ ਵੀ ਤੁਸੀਂ ਅਤੇ ਇਹਨਾਂ ਦਾ ਐਡਮਿਨਿਸਟ੍ਰੇਸ਼ਨ ਨਾਲ ਇਹ ਸਾਰੀ ਸਾਡੀ ਗੱਲ ਹੋਈ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਤੁਹਾਤੋਂ ਵੀ ਇਹ ਆਸ ਰੱਖਦੇ ਹਾਂ। ਮੀਡੀਆ ਤੋਂ ਕੀ ਆਸ ਆ, ਕਿਉਂਕਿ ਜ਼ਿਲ੍ਹੇ ਹਰ ਇੱਕ ਥਾਂ 'ਤੇ ਮੀਡੀਆ ਦਾ ਯੋਗਦਾਨ ਵੀ ਵੱਡਾ, ਪਰ ਯੋਗਦਾਨ ਸਿੱਧਾ ਹੋਵੇ ਤਾਂ ਚੰਗਾ। ਜਿਹੜੇ ਆਪਾਂ ਵਿੰਗਾ ਯੋਗਦਾਨ ਪਾਉਂਦੇ ਹਾਂ ਟੇਢੀ ਗੱਲ ਕਰਕੇ, ਉਹ ਫਿਰ ਕਈ ਵਾਰੀ ਨੁਕਸਾਨਦੇਹ ਵੀ ਹੋ ਜਾਂਦੀ ਆ। ਤੁਸੀਂ ਵਧੀਆ ਪੱਤਰਕਾਰ ਅਤੇ ਗੁਰੂ ਕੇ ਸਿੱਖ ਆ, ਅਤੇ ਆਪਾਂ ਇਹ ਜੋੜ ਮੇਲਾ ਜਿਹੜਾ ਆ ਉਹ ਵੱਡੇ ਪੱਧਰ 'ਤੇ ਹਰ ਸਾਲ ਦੀ ਤਰ੍ਹਾਂ ਮਨਾਉਣਾ। ਸੋ ਗੁਰੂ ਸਾਹਿਬ ਸਾਰਿਆਂ ਨੂੰ ਜਥਾ ਸ਼ਕਤੀ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਦੇਹ ਅਰੋਗਤਾ ਨਾਲ ਤੰਦਰੁਸਤੀਆਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਦੋ ਮਤੇ ਜਿਹੜੇ ਤੁਸੀਂ ਦੋ ਮਤਿਆਂ ਦੀ ਗੱਲ ਕੀਤੀ ਹੈਗੀ ਆ।
ਤੇ ਜਿਹੜੇ ਮਹਾਂਪੁਰਸ਼ ਹੋਣਗੇ, ਜਿਸ ਤਰ੍ਹਾਂ ਤੁਸੀਂ ਮੈਂਬਰਾਂ ਦੇ ਕਿਹਾ, ਉਹਨਾਂ ਕੋਲ I card ਹੋਣਗੇ
ਉਹਨਾਂ ਨੂੰ ਅਸੀਂ ਨਾ ਐਡਮਿਨਿਸਟ੍ਰੇਸ਼ਨ ਵੱਖਰੇ ਪਾਸ ਦਊਗੀ।
ਜਿਹੜੇ ਮਹਾਂਪੁਰਸ਼, ਸੰਤ ਮਹਾਂਪੁਰਸ਼?
ਹਾਂ, ਉਹਨਾਂ ਵੱਖਰੇ।
ਪ੍ਰਧਾਨ ਜੀ, ਇੱਕ ਜੇ ਪ੍ਰਧਾਨ ਮੰਤਰੀ ਜੀ ਨੂੰ ਕੀ ਮਤਲਬ ਮਤਾ ਪਾਇਆ ਹੈਗਾ ਜਾਂ ਸਟੇਟ ਗਵਰਨਮੈਂਟ ਨੂੰ?
ਚਲੋ ਇਹ ਇੱਦਾਂ ਆ ਵੀ ਜਿਹੜਾ ਪ੍ਰਧਾਨ ਮੰਤਰੀ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਵੇਂ ਜੇ ਗੱਲ ਕੀਤੀ ਜਾਵੇ ਤੇ ਮਾਤਾ ਗੁਜਰੀ ਜੀ, ਜਿਨ੍ਹਾਂ ਦੀ ਬੜੀ ਵੱਡੀ ਨਿਸ਼ਾਨੀ ਜਿਹੜੀ ਉਹ ਸ਼ਹਾਦਤ ਆ, ਛੋਟੇ ਸਾਹਿਬਜ਼ਾਦਿਆਂ ਦੀ ਤਾਂ ਹੈ ਹੀ ਹੈ। ਮਾਤਾ ਜੀ ਨੇ ਕਿਉਂਕਿ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਗੁਰੂ ਸਾਹਿਬ ਜੀ ਦੇ ਲੰਮਾ ਸਮਾਂ ਸੇਵਾ ਦੇ ਵਿੱਚ ਗੁਜ਼ਾਰਿਆ ਤੇ ਉਹ ਤੋਂ ਬਾਅਦ ਜਿਹੜੀ ਇੱਕ ਜੁਗਤ ਆਪਣੇ ਸਾਹਿਬਜ਼ਾਦਿਆਂ ਨੂੰ ਛੋਟਿਆਂ ਨੂੰ ਦਿੱਤੀ, ਉਹ ਜੁਗਤ ਦਾ ਇੱਕ ਹਿੱਸਾ ਦੀ ਇਹ ਮੰਗ ਇਸ ਕਰਕੇ ਕੀਤੀ ਗਈ ਆ ਕਿ ਆਪਾਂ ਉੱਦਾਂ ਅਦਰਵਾਈਜ਼ ਵੀ ਮਨਾਉਂਦੇ, ਕਈ ਵਾਰੀ ਵੂਮਨ ਡੇ ਮਨਾਉਂਦੇ, ਕੁਛ ਹੋਰ ਮਨਾਉਂਦੇ, ਕਿਉਂਕਿ ਇਹ ਸਤਿਗੁਰੂ ਜੀ ਦਾ ਇਹ ਵੂਮਨ ਡੇ ਨਾਲ ਨਹੀਂ ਸੰਬੰਧਿਤ, ਇਹ ਗੁਰਮਤਿ ਨਾਲ ਸੰਬੰਧਿਤ ਆ। ਮਾਤਾ ਗੁਜਰ ਕੌਰ ਜੀ ਉਹ ਮਾਤਾ ਆ ਜਿਹੜੇ ਧੰਨ ਧੰਨ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਾਤਾ ਜੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮਹਿਲ ਸੀਗੇ। ਸੋ ਉਹ ਗੁਰੂ ਸਾਹਿਬ ਜੀ ਕਿਰਪਾ ਕਰਨ, ਇਸ ਕਰਕੇ ਇਹਨਾਂ ਨੇ ਅਪੀਲ ਕੀਤੀ ਆ ਵੀ ਉਹਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਜਾਵੇ, ਜਿਹੜਾ ਸਾਡਾ ਜੋੜ ਮੇਲੇ ਵਾਲਾ ਦਿਨ ਆ 27 ਤਰੀਕ ਦਾ। ਸੋ ਅਪੀਲ ਅਸੀਂ ਕਰਾਂਗੇ, ਜੇ ਮੰਨ ਲੈਣਗੇ ਤਾਂ ਚੰਗੀ ਗੱਲ ਹੈ, ਮੰਨ ਵੀ ਲੈਣੀ ਚਾਹੀਦੀ ਆ। ਦੇਖੋ, ਇਹ ਐਡਮਿਨਿਸਟ੍ਰੇਸ਼ਨ ਵਾਲੇ ਇਹਨਾਂ ਨੂੰ ਸਵਾਲ ਕੀਤਾ ਜਾ ਸਕਦਾ, ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰਕੇ ਅਪੀਲ ਕੀਤੀ ਆ ਵੀ ਇਹ ਬੰਦ ਕੀਤੇ ਜਾਣ ਤਾਂ ਚੰਗੀ ਗੱਲ ਆ।
ਕੀ ਤੁਸੀਂ ਸਰਕਾਰ ਨੂੰ ਲੈਟਰ ਵਗੈਰਾ ਲਿਖੋਗੇ?
ਅਸੀਂ ਤਾਂ ਸਰਕਾਰ ਨੂੰ, ਸਾਹਮਣੇ ਸਰਕਾਰ ਬੈਠੀ ਆ, ਸਰਕਾਰ ਨੂੰ ਅਪੀਲ ਕੀਤੀ ਆ, ਬਾਕੀ ਸਰਕਾਰ ਚੰਡੀਗੜ੍ਹ ਬੈਠੀ ਆ, ਉਹਨਾਂ ਨੂੰ ਵੀ ਚਿੱਠੀਆਂ ਕੱਢ ਦਿਆਂਗੇ, ਉਚੇਚੇ ਤੌਰ 'ਤੇ ਕੱਢ ਦਿਆਂਗੇ, ਕੋਈ ਦਿੱਕਤ ਨਹੀਂ।
ਨਹੀਂ, ਇਹ ਜ਼ਿਲ੍ਹੇ ਦੀ ਕਿਉਂ ਗੱਲ ਹੋ ਰਹੀ ਹੈ ਜੀ, ਪੰਜਾਬ ਦੀ ਕਿਉਂ ਨਹੀਂ ਹੋ ਰਹੀ? ਜੇ ਗਾਂਧੀ ਜਯੰਤੀ ਤੇ ਸਾਰੇ ਇੰਡੀਆ 'ਚ ਬੰਦ ਹੋ ਸਕਦੇ ਆ ਤੇ ਆਪਾਂ
ਇਹ ਤੁਹਾਡੀ ਗੱਲ ਠੀਕ ਆ, ਇਹਦਾ ਵੀ ਯਤਨ ਕਰਾਂਗੇ, ਚੰਗਾ ਸੁਝਾਅ ਆ, ਇਹਦਾ ਵੀ ਯਤਨ ਕਰਾਂਗੇ ਵੀ ਪੰਜਾਬ 'ਚ 3 ਦਿਨ ਬੰਦ ਕਰ ਲਓ, ਚੰਗੀ ਗੱਲ ਹੈ, ਅਪੀਲ ਇਹ ਵੀ ਕਰਦੇ।
ਕਮ ਸੇ ਕਮ 27 ਤਰੀਕ ਇਹ ਬੰਦ ਹੋ ਜੇ।
ਹਾਂ, ਇੱਕ ਤੁਸੀਂ ਛੁੱਟੀ ਦੀ ਗੱਲ ਕੀਤੀ ਹੈ ਵੀ ਛੁੱਟੀ ਹੋਣੀ ਚਾਹੀਦੀ ਹੈ ਜੀ। ਜੇ ਮਤਲਬ ਜਿਹੜੇ ਦਫ਼ਤਰਾਂ 'ਚ ਖੁੱਲ੍ਹਦੇ ਆ, ਜੇ ਉੱਥੇ ਸਾਹਿਬਜ਼ਾਦਿਆਂ ਨੂੰ ਵਗੈਰਾ ਯਾਦ ਕੀਤਾ ਜਾਵੇ ਤਾਂ ਆਹ ਨਹੀਂ ਵਧੀਆ ਹੈਗਾ?
ਅਸੀਂ ਇੱਕ ਮੈਂ ਗੱਲ ਭੁੱਲ ਗਿਆ ਸੀ, ਅਸੀਂ 24 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਗੁਰਦੁਆਰਾ ਸਕੂਲ ਸਾਹਿਬਾਨ ਆ ਜਾਂ ਕਾਲਜ ਆ, ਉਹ ਸਾਰੇ ਅੰਮ੍ਰਿਤ ਵੇਲੇ ਪ੍ਰੇਅਰ ਦੇ ਵਿੱਚ ਜਪਜੀ ਸਾਹਿਬ ਦਾ ਪਾਠ, ਚੌਪਈ ਸਾਹਿਬ ਦਾ ਪਾਠ, ਅਰਦਾਸ ਕਰਕੇ ਹੱਥ ਵਿੱਚ ਮੋਟੋ ਫੜ ਕੇ ਛੋਟੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਆਪਣੇ ਵੱਖ-ਵੱਖ ਨਗਰਾਂ ਦੇ ਵਿੱਚ ਨਗਰ ਕੀਰਤਨ ਦੇ ਰੂਪ ਵਿੱਚ ਉਹ ਸਾਰੇ ਜਿਹੜੇ ਆ ਉਹ ਇੱਕ ਦਿਨ ਸਾਰੇ ਲਾਉਣਗੇ, ਸਾਰੇ ਸਕੂਲ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਮੈਂ ਤਾਂ ਸਰਕਾਰ ਨੂੰ ਵੀ ਅਪੀਲ ਕਰਦਾ ਵੀ ਤੁਹਾਡੇ ਵੀ ਜਿਹੜੇ ਆ ਤੁਸੀਂ ਵੀ ਬੱਚਿਆਂ ਨੂੰ ਇਹ, ਕਿਉਂਕਿ ਸਮਾਂ ਸੁਭਾਗਾ ਸਾਲ ਬਾਅਦ ਆਉਂਦਾ, ਪੰਜਾਬ ਸਰਕਾਰ ਵੀ ਕਰੇ, ਉਹ ਵੀ ਆਪਣੇ ਸਕੂਲਾਂ ਨੂੰ ਇਹ ਡਾਇਰੈਕਸ਼ਨ ਦੇਵੇ, ਬਾਕੀ ਵੀ ਸਾਰੀਆਂ ਜਿੰਨੀਆਂ ਹੈਗੀਆਂ ਸਾਰੇ ਦੀਆਂ ਸਾਰੀਆਂ।
ਹੋਰ ਸੰਸਥਾਵਾਂ ਵੀ ਜਿਨ੍ਹਾਂ ਦੇ।
27 ਤਰੀਕ ਨੂੰ ਜੀ।
24 ਤਰੀਕ ਨੂੰ, 24 ਦਸੰਬਰ ਨੂੰ।
ਪ੍ਰਧਾਨ ਜੀ, ਜਿਹੜਾ ਸਾਹਿਬਜ਼ਾਦਿਆਂ ਦਾ ਹੈਗਾ ਸਿਲੇਬਸ ਹੈਗਾ, ਜਿਹੜੇ ਹੈਗੇ ਕਿਤਾਬਾਂ ਦੇ ਵਿੱਚ ਐਡ ਕਰਾਉਣ ਵਾਸਤੇ ਕੀ ਕੀ ਉਪਰਾਲਾ ਕੀਤਾ ਜਾ ਰਿਹਾ ਹੈ ਐਸਜੀਪੀਸੀ ਵੱਲੋਂ?
ਦੇਖੋ, ਇਹ ਜਿਹੜੇ CBSE ਹੋਈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੋਇਆ, ਇਹਨਾਂ ਦੀਆਂ ਆਪਣੀਆਂ ਹੈਗੀਆਂ ਮਰਿਆਦਾਵਾਂ, ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਯਤਨ ਕਰਦੀ ਆ ਕਿ ਜਿਹੜਾ ਕੋਈ ਸਿਲੇਬਸ ਇਹਨਾਂ ਦਾ ਗੁਰਮਤਿ ਦੇ ਅਨੁਕੂਲ ਇਹ ਲਿਖਦੇ ਨਹੀਂ, ਉੱਥੇ ਅਸੀਂ ਯਤਨ ਕਰਦੇ ਹਾਂ ਵੀ ਭਾਈ ਉਹਨੂੰ ਸਹੀ ਢੰਗ ਨਾਲ ਲਿਖਿਆ ਜਾਵੇ। ਪਰ ਕਿਉਂਕਿ ਸਰਕਾਰ ਦਾ ਆਪਣਾ ਸਿਸਟਮ ਹੁੰਦਾ ਅਤੇ ਉਹ ਸਿਸਟਮ ਤਹਿਤ ਹੀ ਉਹ ਸਾਰੀਆਂ ਕਿਤਾਬਾਂ ਛਾਪਦੇ ਆ ਉਹ। ਸੋ ਅਸੀਂ ਤਾਂ ਤਕਰੀਬਨ ਪਿੱਛੇ ਆਹ CBSE ਵਾਲਿਆਂ ਨੇ ਇੱਕ ਚੱਕਣ ਜਿਹਾ ਚੱਕਿਆ ਸੀ, ਮੇਰੇ ਖਿਆਲ ਹੁਣ ਤਾਂ ਸਾਡਾ ਗੁਰੂ ਸਾਹਿਬ ਕਾਰਨ ਸੌਟ ਆਊਟ ਹੋ ਚੱਲਾ। ਉਹਦੇ ਵਿੱਚ ਪੰਜਾਬੀ ਉਡਾਉਣ ਦਾ ਜਿਹੜਾ ਉਹ ਇਹਨਾਂ ਨੇ ਉਪਰਾਲਾ ਕੀਤਾ ਸੀ ਵੀ ਪੰਜਾਬੀ ਗੱਭਿਓਂ ਉਡਾ ਦਿਓ ਸਬਜੈਕਟ ਹੀ, ਪੰਜਾਬ ਦੇ ਵਿੱਚੋਂ ਤਾਂ ਪੰਜਾਬੀ ਕਿਤੇ ਵੀ ਨਹੀਂ ਉਡਾਈ ਜਾ ਸਕਦੀ। ਸੋ ਇਹ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਜਿੱਥੇ ਸਾਨੂੰ ਲੱਗਦਾ ਵੀ ਇੱਥੇ ਢਿਲਿਆਈ ਆ ਰਹੀ ਆ, ਉੱਥੇ ਅਸੀਂ ਸਟਿੱਕ ਕਰਦੇ ਹਾਂ ਆਪਣੇ ਤੌਰ 'ਤੇ।
ਇੱਕ ਆਹ ਨਸ਼ਿਆਂ ਦੀ ਗੱਲ ਚੱਲ ਰਹੀ ਸੀ ਜੀ, ਵੀ ਨਸ਼ਿਆਂ ਬਾਰੇ ਕਰ ਰਹੇ ਆ ਵੀ ਸ਼ਰਾਬ ਨਹੀਂ ਹੋਣੀ ਚਾਹੀਦੀ ਜਾਂ ਹੋਰ ਹੈ, ਵੀ ਅਕਾਲੀ ਦਲ ਦੀ ਪਿੱਛੇ ਰੈਲੀ ਹੋਈ ਹੈ ਜੀ, ਉਹਨਾਂ ਨੇ ਸ਼ਰਾਬ ਕਾਰਪੋਰੇਸ਼ਨ ਬਣਾਉਣ ਦੀ ਗੱਲ ਕੀਤੀ ਹੈ, ਇਹ ਫੈਸਲਾ ਮਤਲਬ ਠੀਕ ਹੈ?
ਦੇਖੋ, ਕੁਛ ਗੱਲਾਂ ਜਿਹੜੀਆਂ ਸਰਕਾਰ ਨਾਲ ਸੰਬੰਧਿਤ ਹੈ, ਉਹ ਸਰਕਾਰ ਕੋਲੋਂ ਤੁਸੀਂ ਪੁੱਛ ਸਕਦੇ ਆ। ਇਹ ਠੀਕ ਹੈ ਵੀ ਕਿਉਂਕਿ ਇਹ ਸਾਡਾ ਸ਼੍ਰੋਮਣੀ ਕਮੇਟੀ ਦਾ ਅੱਜ ਸਿਰਫ ਇਹ ਸੰਬੰਧਿਤ ਸਾਡਾ ਆਪਣੇ ਇੱਥੇ ਪ੍ਰਬੰਧ ਦੇ ਨਾਲ ਸੀ, ਜੋੜ ਮੇਲੇ ਦੇ ਨਾਲ ਸੰਬੰਧਿਤ ਸੀਗਾ। ਤਾਂ ਅੱਜ ਮੇਰਾ ਖਿਆਲ ਵੀ ਆਪਾਂ ਇਹਨੂੰ ਧਾਰਮਿਕ ਤੌਰ 'ਤੇ ਇੱਥੇ ਜੋੜ ਰੱਖੀਏ ਤਾਂ ਚੰਗਾ ਹੈ।